ਤਖਤਾਂ ਦੇ ਮਾਲਕ, ਤਾਜਾਂ ਤੇ ਸਵਾਇਮਾਨ, ਬਾਲੀ ਕੁਲ ਆਲਮ, ਸਾਂਝੀ ਵਾਲਤਾ ਦੇ ਰਹਿਬਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਸਦਾ ਹੀ ਸੁਖ ਦੇਣ ਵਾਲੀ ਨਿੱਘੀ ਗੋਦ ਦੇ ਵਿੱਚ ਜੁੜੇ ਸਤਸੰਗੀ ਜਨੋ ਪਾਵਨ ਬਾਣੀ ਦਾ ਆਨੰਦ ਮਾਣ ਰਹੇ ਸਾਂ। ਰਹਿੰਦਾ ਸਮਾਂ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਧੰਨ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੋਂ ਸੂਹੀ ਰਾਗ ਦੇ ਵਿੱਚ ਆਪ ਜੀ ਸ਼ਰਵਣ ਕਰ ਰਹੇ ਸਾਂ। ਇਹ ਵਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 744 ਦੇ ਉੱਤੇ ਅੰਕਿਤ ਹੈ। ਬਚਨ ਕਰ ਰਹੇ ਨੇ ਪਾਤਸ਼ਾਹ ਜੀ ਸਤ ਸੰਗਤ ਦੇ ਪ੍ਰਤੀ। ਮਹਾਰਾਜ ਜੀ ਕਹਿੰਦੇ ਸਾਧ ਸੰਗ, ਸਾਧ ਦਾ ਅਰਥ ਹੈ ਗੁਰੂ। ਗੁਰੂ ਦੀ ਸੰਗਤ ਦੇ ਵਿੱਚ ਜੁੜਿਆ ਸਾਹਿਬ ਜੀ ਕਹਿੰਦੇ ਭੈ ਸਾਗਰ, ਭੈ ਦਾ ਅਰਥ ਹੈ ਡਰ। ਜਿਹੜਾ ਤੇਰੇ ਅੰਦਰ ਇੱਕ ਡਰ ਦਾ ਸਾਗਰ ਚੱਲ ਰਿਹਾ ਹੈ, ਉਹ ਤੋਂ ਨਿਰਲੇਪ ਹੋ ਜਾਏਗਾ, ਤਰ ਜਾਏਗਾ। ਮਹਾਰਾਜ ਜੀ ਕਹਿੰਦੇ ਜਿਹੜੇ ਜੀਵ ਗੁਰੂ ਦੀ ਸੰਗਤ ਵਿੱਚ ਜੁੜ ਜਾਂਦੇ ਨੇ, ਹੇ ਭਾਈ, ਉਹ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਭੈ ਸਾਗਰ ਤੋਂ ਤਰ ਜਾਂਦੇ ਨੇ। ਬੜੇ ਤਰ੍ਹਾਂ ਦਾ ਡਰ ਹੈ, ਬੜੇ ਤਰ੍ਹਾਂ ਦਾ ਇਹ ਜੀਵ ਭੈ ਦੇ ਵਿੱਚ ਹੈ, ਬੜੇ ਤਰ੍ਹਾਂ ਦਾ ਭੈ ਵਿਆਪ ਰਿਹਾ ਹੈ। ਇਸ ਸਾਗਰ ਦੇ ਵਿੱਚੋਂ ਤਰਨ ਵਾਸਤੇ ਸੰਗਤ ਵਿੱਚ ਟਿਕਣਾ ਬੜਾ ਜ਼ਰੂਰੀ ਹੈ। ਸਾਹਿਬ ਜੀ ਕਹਿੰਦੇ ਜਿਹੜੇ ਟਿਕ ਜਾਂਦੇ ਨੇ ਉਹਨਾਂ ਦਾ ਸਹਿਜੇ ਪਾਰੋ ਉਤਾਰਾ ਹੋ ਜਾਂਦਾ ਹੈ। ਤਰਿਆ ਕਿਵੇਂ ਜਾਏਗਾ? ਸਾਹਿਬ ਜੀ ਕਹਿੰਦੇ ਹਰ ਹਰ ਨਾਮ ਆਤਮਿਕ ਜੀਵਨ ਦੇਣ ਵਾਲਾ ਉੱਤਮ ਪਰਮੇਸ਼ਰ ਦਾ ਨਾਮ ਹੈ। ਮਹਾਰਾਜ ਜੀ ਕਹਿੰਦੇ ਸਿਮਰਿਆ ਕਰ। ਮਾਲਕ ਜੀ ਦਾ ਜਿਹੜਾ ਨਾਮ ਹੈ ਇਹ ਇੱਕ ਰਤਨਾਂ ਦੀ ਖਾਣ ਹੈ। ਮਹਾਰਾਜ ਜੀ ਕਹਿੰਦੇ ਆਨੰਦ ਸਾਹਿਬ ਦੀ ਬਾਣੀ ਵਿੱਚ ਜਦੋਂ ਪੜ੍ਹਦੇ ਹਾਂ ਨਾ, ਉੱਥੇ ਸਾਹਿਬ ਜੀ ਨੇ ਰਤਨਾਂ ਦੇ ਤੁੱਲ ਆਖਿਆ ਪ੍ਰਮਾਤਮਾ ਦੇ ਨਾਮ ਨੂੰ। ਸੱਚ ਕਰਕੇ ਜਾਣਿਓ, ਰਤਨਾਂ ਦੀ ਵੀ ਕੀਮਤ ਪੈ ਸਕਦੀ ਹੈ, ਪਰ ਜਿਹੜਾ ਪਰਮੇਸ਼ਰ ਦਾ ਨਾਮ ਹੈ ਇਹ ਅਮੋਲਕ ਹੈ। ਬੋਲੋ ਸਤਨਾਮ। ਪੜ੍ਹਦੇ ਹਾਂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ, ਹਰ ਕਾ ਨਾਮ ਰਤਨ ਹੈ, ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਜਿਹਦਾ ਮਨ ਸੱਚੇ ਦੇ ਨਾਲ ਪ੍ਰਮਾਤਮਾ ਦੇ ਰਤਨ ਰੂਪੀ ਨਾਮ ਦੇ ਵਿੱਚ ਜੁੜ ਗਿਆ, ਉਹਦੇ ਅੰਦਰ ਸੱਚੀ ਪ੍ਰੇਮਾ ਭਗਤੀ ਦਾ ਪਿਆਰ ਪੈਦਾ ਹੋ ਜਾਂਦਾ। ਸੱਚਮੁੱਚ ਉਹ ਪਰਮੇਸ਼ਰ ਦੇ ਨਾਲ ਜੁੜ ਜਾਂਦਾ ਹੈ। ਜੁੜਨ ਵਾਸਤੇ ਸਾਹਿਬ ਜੀ ਕਹਿੰਦੇ ਰਤਨਾਂ ਦੀ ਖਾਨ ਭਾਵ ਕਿ ਪ੍ਰਮਾਤਮਾ ਦਾ ਸਿਮਰਨ ਕਰਨਾ ਪੈਣਾ, ਤਾਂ ਹੀ ਉਹਦੇ ਨਾਲ ਪ੍ਰੇਮ ਪੈਣਾ, ਤਾਂ ਹੀ ਇਸ ਭਵ ਸਾਗਰ ਤੋਂ ਤਰ ਸਕੇਗਾ ਜੇ ਮਾਲਕ ਦਾ ਸਿਮਰਨ ਕਰੇਗਾ, ਹਰੀ ਦਾ ਨਾਮ ਜਪੇਗਾ। ਪਾਤਸ਼ਾਹ ਕਹਿੰਦੇ ਸਿਮਰਨਾ ਕਿਵੇਂ ਹੈ? ਸਿਮਰ ਸਿਮਰ ਜੀਵਾ ਨਾਰਾਇਣ, ਯਾਦ ਯਾਦ ਕਰ ਕਰਕੇ ਮਾਲਕ ਜੀ ਦੀ ਉਸਤਤ ਦੇ ਵਿੱਚ ਜੁੜ ਜੁੜ ਕੇ ਜੀਆ ਕਰ। ਜਿੱਥੇ ਵਿਕਾਰਾਂ ਦੇ ਵਿੱਚ ਖਪਦਾ, ਜਿੱਥੇ ਵਾਸਨਾਵਾਂ ਦਾ ਸ਼ਿਕਾਰ ਹੋਇਆ ਪਿਆ, ਜਿੱਥੇ ਕਿਸੇ ਦੁਨਿਆਵੀ ਪਦਾਰਥ ਦੀ ਚਾਹਤ ਰੱਖਦਾ ਹੁੰਦੀ ਹੈ ਕਈ ਵਾਰੀ। ਇਹ ਸੰਸਾਰੀ ਜੀਵ ਹਾਂ ਆਪਾਂ ਸਾਰੇ, ਹਰ ਇੱਕ ਦੇ ਅੰਦਰ ਕੋਈ ਨਾ ਕੋਈ ਚਾਹਤ ਹੈ। ਕੋਈ ਦੁਨਿਆਵੀ ਪਦਾਰਥ ਦੀ ਚਾਹਤ ਰੱਖਦਾ, ਕੋਈ ਮਾਇਆ ਦੀ, ਕੋਈ ਸਕਣ ਸਕਾਉਣ ਦੇ ਆਨੰਦ ਵਿੱਚ ਮਸਤ ਹੈ। ਸਾਹਿਬ ਜੀ ਕਹਿੰਦੇ ਐਦਾਂ ਜ਼ਿੰਦਗੀ ਜਿਉਂ ਕਿ ਮਾਲਕ ਦਾ ਨਾਮ ਜਪ ਜਪ ਕੇ ਚਾਹਤ ਰੱਖ, ਇੱਛਾ ਰੱਖ ਕਿ ਮੈਂ ਜੇ ਜ਼ਿੰਦਗੀ ਜਿਉਣੀ ਹੈ ਤੇ ਨਾਰਾਇਣ ਦਾ ਸਿਮਰਨ ਕਰਦਿਆਂ ਜਿਉਣੀ ਹੈ। ਕਿਉਂ? ਆਤਮਿਕ ਜੀਵਨ ਦੇਣ ਵਾਲਾ ਹੈ। ਜਦੋਂ ਤੂੰ ਮਾਲਕ ਦਾ ਸਿਮਰਨ ਕਰੇਂਗਾ, ਤੇਰੀ ਜ਼ਿੰਦਗੀ ਹੈ ਨਾ ਜਿਹੜੀ ਅਮੋਲਕ ਬਣ ਜਾਏਗੀ। ਤੇਰੀ ਜ਼ਿੰਦਗੀ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨਿਆਰਾਪਨ ਆਏਗਾ, ਨਿਰਲੇਪਤਾ ਆਏਗੀ, ਵਿਕਾਰਾਂ ਤੋਂ ਰਹਿਤ ਹੋ ਜਾਏਗਾ, ਵਿਸ਼ਿਆਂ ਤੋਂ ਰਹਿਤ ਹੋ ਜਾਏਗਾ।
ਤੈਨੂੰ ਵਾਸਨਾਵਾਂ ਨਹੀਂ ਸਤਾਉਣਗੀਆਂ। ਨਹੀਂ ਤੇ ਮਹਾਰਾਜ ਜੀ ਕਹਿੰਦੇ ਤਿਸਨਾ ਦਾ ਬਹੁਤ ਵੱਡਾ ਰੋਗ ਹੈ, ਬੰਦਾ ਮਰਨਾ ਭੁੱਲ ਜਾਂਦਾ ਹੈ, ਨਾਮ ਨਹੀਂ ਸੁਣਦਾ, ਬੰਦਗੀ ਨਹੀਂ ਸੁਣਦਾ, ਬਾਣੀ ਨਹੀਂ ਪੜ੍ਹਦਾ, ਗੁਰੂ ਦੀ ਸ਼ਰਨ ਵਿੱਚ ਚੱਲ ਕੇ ਨਹੀਂ ਆਉਂਦਾ। ਜਿਹਨੂੰ ਇਹ ਰੋਗ ਲੱਗ ਜਾਂਦਾ, ਮਹਾਰਾਜ ਜੀ ਕਹਿੰਦੇ ਉਹ ਤੇ ਮਰਨਾ ਵੀ ਵਿਸਾਰ ਦਿੰਦਾ। ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋਂ ਵਿਸਾਰਿਆ, ਮਰਨਾ ਭੁੱਲ ਜਾਂਦਾ। ਮਹਾਰਾਜ ਕਹਿੰਦੇ ਵੇਦਾਂ ਮੈਂ ਨਾਮ ਉੱਤਮ। ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖਿਆ ਗਿਆ ਕਿ ਮਾਲਕ ਦਾ ਨਾਮ ਹੈ ਜਿਹੜਾ ਉੱਤਮ ਹੈ। ਵੇਦਾਂ ਦਾ ਅਰਥ ਹੈ ਧਾਰਮਿਕ ਗ੍ਰੰਥਾਂ ਦੇ ਵਿੱਚ। ਵੇਦਾਂ ਮੈਂ ਨਾਮ ਉੱਤਮ ਸੋ ਸੁਣਹਿ ਨਾਹੀ। ਮਹਾਰਾਜ ਕਹਿੰਦੇ ਸੁਣਦਾ ਨਹੀਂ। ਫਿਰ ਮਹਾਰਾਜ ਜੀ ਕਹਿੰਦੇ ਕਮਲਿਆਂ ਦੀ ਤਰ੍ਹਾਂ, ਬੌਰਿਆਂ ਦੀ ਤਰ੍ਹਾਂ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ। ਉਹਨੂੰ ਸ਼ਬਦ ਸੁਣਾਈ ਨਹੀਂ ਦਿੰਦਾ, ਰੁਲਿਆ ਫਿਰਦਾ ਹੈ, ਵਿਕਾਰਾਂ ਦੇ ਵਿੱਚ ਹੈ, ਵਿਸ਼ਿਆਂ ਦੇ ਵਿੱਚ ਹੈ। ਸੋ ਸੁਣਹਿ ਨਾਹੀ ਫਿਰ ਹੈ ਜਿਉ ਬੈਤਾਲਿਆ, ਕਮਲਿਆਂ ਦੇ ਵਾਂਗ ਤੁਰਿਆ ਫਿਰਦਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਜ਼ਿੰਦਗੀ ਜਿਉਇਆ ਕਰ, ਆਤਮਿਕ ਜੀਵਨ ਦੇਣ ਵਾਲਾ ਏ ਮਾਲਕ ਦਾ ਨਾਮ, ਰਤਨਾਂ ਦੀ ਖਾਨ ਹੈ ਪਰਮੇਸ਼ਰ ਦਾ ਨਾਮ, ਭਵ ਸਾਗਰ ਤੋਂ ਤਾਰਨ ਹਾਰ ਹੈ ਮਾਲਕ ਦਾ ਨਾਮ। ਸਾਹਿਬ ਜੀ ਕਹਿੰਦੇ ਜਿੱਥੇ ਮਾਤਾ ਪਿਤਾ ਸਾਥ ਛੱਡ ਜਾਣ, ਸਾਕ ਸੰਬੰਧੀ ਸਾਥ ਛੱਡ ਜਾਣ, ਧੀਆਂ ਪੁੱਤਰ ਸਾਥ ਛੱਡ ਜਾਣ, ਉੱਥੇ ਮਾਲਕ ਦਾ ਨਾਮ ਸਾਥ ਨਿਭਦਾ। ਜਾਂ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਉਹਾ ਨਾਮ ਤੇਰਾ ਸੰਗ ਸਹਾਈ। ਉੱਥੇ ਪਰਮੇਸ਼ਰ ਦੇ ਸਿਮਰਨ ਨੇ ਤੇਰਾ ਸਹਾਈ ਹੋਣਾ, ਉੱਥੇ ਮਦਦਗਾਰ ਤੇਰਾ ਮਾਲਕ ਦਾ ਨਾਮ ਬਣੇਗਾ। ਇਸ ਕਰਕੇ ਸਾਹਿਬ ਜੀ ਵਚਨ ਕਰਦੇ ਨੇ, ਸਾਹਿਬ ਕਹਿੰਦੇ ਦੂਖ ਰੋਗ ਸੋਗ ਸਭ ਬਿਨਸੇ। ਮਾਲਕ ਦੇ ਨਾਮ ਦੇ ਵਿੱਚ ਐਸੀ ਬਖਸ਼ਿਸ਼ ਹੈ, ਐਸੀ ਰਹਿਮਤ ਹੈ, ਮਹਾਰਾਜ ਕਹਿੰਦੇ ਤੇਰੇ ਦੁੱਖ ਖਤਮ ਹੋ ਜਾਣਗੇ, ਤੇਰੇ ਰੋਗ ਟੁੱਟ ਜਾਣਗੇ, ਤੇਰੇ ਅੰਦਰੋਂ ਸੋਗ ਚਿੰਤਾ ਫਿਕਰ ਝੋਰਾ ਮਿਟ ਜਾਣਾ ਏ। ਮਹਾਰਾਜ ਜੀ ਮਿਟੇਗਾ ਕਿਵੇਂ? ਗੁਰ ਪੂਰੇ ਮਿਲ। ਮਹਾਰਾਜ ਕਹਿੰਦੇ ਪੂਰੇ ਗੁਰੂ ਨੂੰ ਮਿਲ, ਮਿਲ ਕੇ ਮਹਾਰਾਜ ਕਹਿੰਦੇ ਪਾਪ ਤਜਾਇਣ, ਤੇਰੇ ਕੀਤੇ ਹੋਏ ਵਿਕਾਰ ਵੀ ਤਜ ਜਾਣਗੇ, ਖਤਮ ਹੋ ਜਾਣਗੇ। ਜਦੋਂ ਤੂੰ ਪੂਰੇ ਗੁਰੂ ਨੂੰ ਮਿਲੇਗਾ। ਪੂਰੇ ਗੁਰੂ ਨੂੰ ਮਿਲਣ ਤੋਂ ਭਾਵ ਕੀ ਹੈ? ਮਿਲਣਾ।
ਇਹ ਨਹੀਂ ਹੈ ਕਿ ਫਿਜ਼ੀਕਲ ਤੌਰ ਤੇ ਮਿਲਣੀ, ਇਹਨੂੰ ਆਪਾਂ ਮਿਲਣਾ ਕਹਿ ਦਿੰਦੇ ਹਾਂ, ਜਾਂ ਫਿਜ਼ੀਕਲ ਤੌਰ ਤੇ ਆਪਾਂ ਜੁੜ ਕੇ ਬੈਠ ਗਏ, ਇਹਨੂੰ ਕਹਿੰਦੇ ਆ ਵੀ ਮੇਲ ਹੋ ਗਿਆ। ਜਿੰਨਾ ਚਿਰ ਅਧਿਆਤਮਕ ਮਾਰਗ ਤੇ ਤੁਰਦਾ ਨਹੀਂ, ਜਿੰਨਾ ਚਿਰ ਉਪਦੇਸ਼ ਨੂੰ ਸੁਣ ਕੇ ਮੰਨਦਾ ਨਹੀਂ, ਉਸ ਮਾਰਗ ਨੂੰ ਅਪਣਾਉਂਦਾ ਨਹੀਂ, ਓਨਾ ਚਿਰ ਤੂੰ ਮਿਲਿਆ ਹੀ ਨਹੀਂ ਗੁਰੂ ਨੂੰ। ਬੋਲੋ ਸਤਨਾਮ। ਦੁਨਿਆਵੀ ਤੌਰ ਤੇ ਇੱਕ ਉਦਾਹਰਨ ਨਾਲ ਗੱਲ ਸਮਝ ਆ ਜਾਵੇ, ਆਪਾਂ ਕਿਸੇ ਨੂੰ ਫਿਜ਼ੀਕਲ ਤੌਰ ਤੇ ਮਿਲਣ ਜਾਈਏ ਨਾ, ਆਪਾਂ ਉਹਦੇ ਕੋਲ ਬੈਠੇ ਰਹੀਏ, ਨਾ ਉਹ ਆਪਣੀ ਸੁਣੇ ਤੇ ਨਾ ਆਪਾਂ ਉਹਨੂੰ ਸੁਣਾਈਏ, ਉਹਨੂੰ ਮਿਲਣਾ ਨਹੀਂ ਕਹਿੰਦੇ। ਉਹ ਤੇ ਆਪਾਂ ਨੂੰ ਵੀ ਮਹਿਸੂਸ ਹੋਏਗਾ ਵੀ ਕਾਹਦਾ ਮਿਲਣ ਗਏ, ਇਹ ਕੋਈ ਮਿਲਣਾ ਹੁੰਦਾ? ਗੱਲਬਾਤ ਤੇ ਕੋਈ ਕੀਤੀ ਹੋਈ ਨਹੀਂ, ਨਾ ਉਹਨੇ ਆਪਣੀ ਸੁਣੀ ਹੈ ਤੇ ਨਾ ਆਪਾਂ ਉਹਦੀ ਸੁਣੀ ਹੈ, ਇਹ ਕਾਹਦਾ ਮਿਲਣਾ ਹੈ? ਮਿਲਣਾ ਉਹ ਹੁੰਦਾ ਹੈ ਤੇ ਆ ਕੇ ਆਪਣਾ ਦੁੱਖੜਾ ਸੁਣਾ, ਕੋਈ ਗੱਲ ਅੰਦਰ ਦਿਲ ਦੇ ਵਿੱਚ ਸੁਣਾ ਤੇ ਗੁਰੂ ਸੁਣੇਗਾ। ਤੇ ਗੁਰੂ ਦੀ ਵੀ ਫਿਰ ਤੈਨੂੰ ਸੁਣਨੀ ਪੈਣੀ ਹੈ। ਜੇ ਤੂੰ ਆਪਣੀ ਗੱਲ ਗੁਰੂ ਅੱਗੇ ਰੱਖਦਾ ਨਾ, ਸੱਚ ਕਰਕੇ ਜਾਣਿਓ, ਮਨ ਦੇ ਵਿੱਚ ਇਹ ਧਿਆਨ ਮਾਰ ਕੇ ਵੇਖਿਓ, ਹੁਣ ਤੱਕ ਆਪਾਂ ਗੁਰੂ ਨੂੰ ਸੁਣਾਈਆਂ ਆਪਣੀਆਂ। ਕੋਈ ਕਿਹੋ ਜਿਹੀ ਬੇਨਤੀ ਸੁਣਾਉਂਦਾ ਹੈ, ਕੋਈ ਕਿਹੋ ਜਿਹੀ ਬੇਨਤੀ ਸੁਣਾਉਂਦਾ ਹੈ, ਪਰ ਕੋਈ ਵਿਰਲਾ ਏ ਜਿਹੜਾ ਗੁਰੂ ਦੀ ਸੁਣਦਾ। ਬੋਲੋ ਸਤਨਾਮ। ਕੋਈ ਵਿਰਲਾ। ਕਦੇ ਮਨ 'ਚ ਵਿਚਾਰ ਕਰਕੇ ਵੇਖ ਮਨਾ, ਤੂੰ ਨਿਤ ਗੁਰੂ ਨੂੰ ਸੁਣਾਉਣਾ ਏ, ਕਿਤੇ ਸਰੀਰਕ ਸੁੱਖ ਮੰਗਦਾ, ਕਿਤੇ ਤਨ ਦਾ ਸੁੱਖ ਮੰਗਦਾ, ਕਿਤੇ ਮਨ ਦਾ ਸੁੱਖ ਮੰਗਦਾ, ਕਿਤੇ ਘਰ ਦਾ ਸੁੱਖ ਮੰਗਦਾ, ਕਿਤੇ ਬੱਚਿਆਂ ਦਾ ਸੁੱਖ ਮੰਗਦਾ, ਕਿਤੇ ਪਰਿਵਾਰ ਦਾ, ਕਿਤੇ ਧਨ ਮੰਗਦਾ, ਕਿਤੇ ਦੌਲਤਾਂ ਮੰਗਦਾ, ਕਿਤੇ ਸ਼ੋਹਰਤਾਂ ਮੰਗਦਾ, ਕਿਤੇ ਰੁਤਬੇ ਮੰਗਦਾ, ਕਿਤੇ ਫੋਰਨ ਦੀਆਂ ਯਾਤਰਾ ਮੰਗਦਾ। ਕੀ ਨਹੀਂ ਮੰਗਦਾ ਗੁਰੂ ਕੋਲੋਂ? ਕਿਤੇ ਗੁਰੂ ਦੀ ਸੁਣੀ ਹੈ? ਸੁਣਾਉਂਦਾ ਤੇ ਬੜੀਆਂ ਹੈ ਗੁਰੂ ਨੂੰ, ਕਿਤੇ ਗੁਰੂ ਦੀ ਸੁਣ ਕੇ ਵੇਖ, ਗੁਰੂ ਸੁਣਾ ਰਿਹਾ ਏ ਤੈਨੂੰ। ਮਹਾਰਾਜ ਕਹਿੰਦੇ ਗੁਰੂ ਦੁੱਖ ਸੁਣਨ ਵਾਲਾ ਏ, ਗੁਰੂ ਰੋਗ ਕੱਟਣ ਵਾਲਾ ਏ, ਗੁਰੂ ਤੇਰੇ ਅੰਦਰ ਦੀ ਸੋਗ, ਸੋਗ ਕਹਿੰਦੇ ਨੇ ਉਦਾਸੀਪਨ, ਤੇਰੀ ਚਿੰਤਾ ਫਿਕਰ ਝੋਰਾ ਖਤਮ ਕਰਨ ਵਾਲਾ ਏ ਗੁਰੂ। ਪਰ ਮਹਾਰਾਜ ਕਹਿੰਦੇ ਮਿਲਿਆ ਕਰ, ਗੁਰ ਪੂਰੇ ਮਿਲ। ਆਪਣੇ ਅੰਦਰ ਹੀ ਵਿਚਾਰ ਕਰੋ, ਮਨਾ ਆਂਦਾ ਤੇ ਰੋਜ਼ ਕਿਤੇ ਮਿਲਿਆ ਗੁਰੂ ਨੂੰ?
ਸੱਚ ਜੇ ਆਪਾਂ ਤੇ ਮੱਥਾ ਟੇਕਿਆ, ਆਪਾਂ ਤੇ ਬੈਠੇ ਹੀ ਆ, ਪ੍ਰਸਾਦ ਕਰਿਆ ਜਾਂ ਪ੍ਰਸਾਦ ਚੜਾਇਆ, ਹੀ ਮਿਲੇ ਤੇ ਨਹੀਂ। ਮਿਲਣ ਤੋਂ ਭਾਵ ਕੀ ਹੈ? ਜਿੱਥੇ ਬੇਨਤੀ ਸੁਣਾਉਣਾ ਈ ਉੱਥੇ ਸੁਣਿਆ ਕਰ। ਗੁਰੂ ਦੇ ਇੱਕ ਇੱਕ ਵਚਨ ਨੂੰ ਜੀਵਨ ਦਾ ਆਧਾਰ ਬਣਾ, ਇਹਨੂੰ ਕਹਿੰਦੇ ਨੇ ਗੁਰੂ ਨੂੰ ਮਿਲਣਾ, ਇਹਨੂੰ ਕਹਿੰਦੇ ਨੇ ਗੁਰੂ ਦੇ ਪੱਲੇ ਦੇ ਨਾਲ ਲੱਗਣਾ। ਜਿਹੜੇ ਗੁਰੂ ਦੀ ਸੁਣਦੇ ਨੇ ਤੇ ਗੁਰੂ ਦੀ ਸੁਣ ਕਰਕੇ ਉਸ ਮਾਰਗ ਤੇ ਚੱਲ ਪੈਂਦੇ ਨੇ, ਉਹਨੂੰ ਕਹਿੰਦੇ ਨੇ ਗੁਰੂ ਦੀ ਚਾਲੀ ਤੇ। ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਗੁਰੂ ਸੁਣਾ ਰਿਹਾ ਏ। ਮਹਾਰਾਜ ਕਹਿੰਦੇ ਗੁਰਸਿੱਖ ਮਿੱਤਰੋ ਗੁਰੂ ਦੀ ਚਾਲੀ ਤੇ ਚੱਲੋ। ਪਰ ਕੋਈ ਵਿਰਲਾ ਚੱਲਦਾ ਹੈ, ਕੋਈ ਵਿਰਲਾ ਹੈ ਜਿਹੜਾ ਗੁਰੂ ਦੀ ਗੱਲ ਨੂੰ ਮੰਨ ਕਰਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਦਾ। ਪਾਤਸ਼ਾਹ ਜੀ ਕਹਿੰਦੇ ਜਿਹੜੇ ਜੀਵ ਗੁਰੂ ਨੂੰ ਮਿਲ ਪੈਂਦੇ ਨੇ, ਜਿਨ੍ਹਾਂ ਦਾ ਮਿਲਾਪ ਗੁਰੂ ਦੇ ਨਾਲ ਹੋ ਜਾਂਦਾ ਏ, ਗੁਰੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਉਹਨਾਂ ਦੇ ਪਾਪ ਖਤਮ ਹੋ ਜਾਂਦੇ ਨੇ। ਵੇਖੋ ਭੂਮੀਆਂ ਗੁਰੂ ਨਾਨਕ ਨੂੰ ਮਿਲਿਆ, ਭੂਮੀਆਂ ਗੁਰੂ ਨਾਨਕ ਨੂੰ ਸੱਚਮੁੱਚ ਮਿਲਿਆ। ਬਚਨਾਂ ਦੀ ਕਮਾਈ ਕੀਤੀ ਭੂਮੀਏ ਨੇ। ਬੋਲੋ ਸਤਨਾਮ। ਜਿੱਥੇ ਸਰੀਰ ਕਰਕੇ ਮਿਲਿਆ ਨਾ, ਉੱਥੇ ਸੁਰਤ ਕਰਕੇ ਵੀ ਜੁੜ ਗਿਆ। ਬਚਨਾਂ ਦੀ ਕਮਾਈ ਕੀਤੀ, ਇਹਨੂੰ ਕਹਿੰਦੇ ਨੇ ਮਿਲਿਆ। ਸਾਹਿਬ ਜੀ ਕਹਿੰਦੇ ਨੇ ਨਾ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ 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 ਕਰ ਮਾਨੀ। ਇਹਨੂੰ ਕਹਿੰਦੇ ਨੇ ਮਿਲਿਆ, ਜਿਹਨੇ ਸੱਚ ਕਰਕੇ ਗੁਰੂ ਦੀ ਗੱਲ ਨੂੰ ਸੁਣ ਲਿਆ, ਮੰਨ ਲਿਆ। ਸੱਜਣ ਨੂੰ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਨੂੰ ਮਿਲਿਆ ਸੀ। ਭੂਮੀਏ ਨੂੰ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਨੂੰ ਮਿਲਿਆ ਸੀ। ਜਿੰਨਾ ਚਿਰ ਅਸੀਂ ਗੁਰੂ ਨਾਨਕ ਦੀ ਚਾਲੀ ਤੇ ਨਹੀਂ ਤੁਰਦੇ, ਅਸੀਂ ਆਪਣੇ ਆਪ ਨੂੰ ਕਦੇ ਮਹਿਸੂਸ ਨਹੀਂ ਕਰ ਸਕਦੇ, ਕਦੇ ਨਹੀਂ ਕਹਿ ਸਕਦੇ ਕਿ ਗੁਰੂ ਨੂੰ ਮਿਲਿਆ ਹੋਇਆ। ਜੇ ਗੁਰੂ ਨੂੰ ਮਿਲਿਆ ਹੋਏਗਾ ਨਾ, ਵਹਿਮਾਂ ਭਰਮਾਂ ਤੋਂ ਨਿਰਲੇਪ ਹੋ ਜਾਏਗਾ। ਗੁਰੂ ਵਹਿਮਾਂ ਚੋਂ ਕੱਢਦਾ, ਗੁਰੂ ਕਰਮ ਕਾਂਡਾਂ ਦੇ ਵਿੱਚੋਂ ਕੱਢਦਾ, ਗੁਰੂ ਥਿੱਤਾਂ ਬਾਰਾਂ ਦੇ ਵਹਿਮਾਂ ਤੋਂ ਨਿਰਲੇਪ ਕਰਦਾ ਗੁਰੂ। ਪਰ ਕੌਣ ਹੋਇਆ ਹੁਣ ਤੱਕ? ਕਿੰਨਾ ਕਿੰਨਾ ਚਿਰ ਹੋ ਗਿਆ ਸੁਖਮਨੀ ਪੜ੍ਹਦਿਆਂ ਨੂੰ, ਮਨ 'ਚ ਝਾਤ ਮਾਰ ਕੇ ਵੇਖਿਓ। ਪੜ੍ਹਦੇ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ, ਪੜ੍ਹੀ ਜਾਂਦੇ ਆ, ਕਿਤੇ ਮੰਨਿਆ?
ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਵੀ ਜਲ ਦੇ ਵਿੱਚ ਹੀ ਤੂੰ ਵਿਆਪ ਰਿਹਾ ਹੈ, ਤੂੰ ਵਰਤ ਰਿਹਾ ਹੈ। ਮਹੀਅਲ ਆਕਾਸ਼ ਦੇ ਵਿੱਚ ਵੀ ਤੂੰ ਹੀ ਹੈ, ਥਲ ਪ੍ਰਿਥਵੀ ਦੇ ਵਿੱਚ ਵੀ ਤੂੰ ਹੀ ਹੈ। ਮੰਨਦਾ ਕੋਈ? ਪੜ੍ਹਦੇ ਤਾਂ ਰਹਿੰਦੇ ਅਸੀਂ, ਹਰ ਏਕਾ ਦਾਤਾ ਮੰਗੀਏ, ਮਨ ਚਿੰਦਿਆ ਪਾਈਏ, ਵੀ ਇੱਕ ਦਾਤੇ ਤੋਂ ਮੰਗਿਆ ਕਰ, ਪਰ ਟਿਕਦਾ ਇੱਕ ਤੇ ਕੋਈ? ਹਫ਼ਤੇ ਦੇ ਦਿਨ ਮੁੱਕ ਜਾਣਗੇ, ਮੱਥੇ ਨਹੀਂ ਮੁੱਕਦੇ। ਹਫ਼ਤੇ ਦੇ ਦਿਨ ਖਤਮ ਹੋ ਜਾਣਗੇ, ਸਾਡੇ ਭਰਮ ਨਹੀਂ ਖਤਮ ਹੁੰਦੇ। ਸੱਚ ਕਰਕੇ ਜਾਣੇ, ਬੜੇ ਤਰ੍ਹਾਂ ਦੇ ਭਰਮ ਨੇ, ਬੜੇ ਤਰ੍ਹਾਂ ਦੇ ਕਰਮ ਕਾਂਡ ਨੇ। ਗੁਰੂ ਕਿਰਪਾ ਕਰੇ, ਜੇ ਆਪਣੇ ਆਪ ਨੂੰ ਤੂੰ ਕਹਿਣਾ ਕਿ ਮੈਂ ਗੁਰੂ ਨੂੰ ਮਿਲ ਪਿਆ ਹਾਂ, ਮੈਂ ਗੁਰੂ ਨੂੰ ਮਿਲਿਆ ਹੋਇਆ ਹਾਂ, ਤੇ ਗੁਰੂ ਦੀ ਗੱਲ ਮੰਨਿਆ ਕਰ। ਤੇਰੇ ਕੀਤੇ ਹੋਏ ਵਿਕਾਰ ਵੀ ਖਤਮ ਹੋ ਜਾਣਗੇ, ਵਿਸ਼ੇ ਤੇਰੇ ਖਤਮ ਹੋ ਜਾਣਗੇ, ਨਿਰਲੇਪ ਹੋ ਜਾਏਗਾ। ਰਹਾਉ ਦਾ ਬਚਨ ਦੇ ਤੋਂ ਬਾਅਦ ਸਤਿਗੁਰੂ ਜੀ ਸ਼ਰਵਣ ਕਰਵਾ ਰਹੇ ਨੇ। ਰਹਾਉ ਦੇ ਵਿਸਰਾਮ ਤੋਂ ਅੱਗੇ ਪਾਤਸ਼ਾਹ ਜੀ ਵਚਨ ਕਰਦੇ ਨੇ, ਜੀਵਨ ਪਦਵੀ। ਮਹਾਰਾਜ ਜੀ ਕਹਿੰਦੇ ਆਤਮਿਕ ਜੀਵਨ, ਉੱਚੀ ਅਵਸਥਾ, ਉੱਚਾ ਜੀਵਨ ਦੇਣ ਵਾਲਾ ਹੈ ਮਾਲਕ ਦਾ ਨਾਮ। ਹਰ ਕਾ ਨਾਉ, ਮਾਲਕ ਦਾ ਜਿਹੜਾ ਨਾਮ ਹੈ ਨਾ, ਉਹ ਇੰਨਾ ਕੁ ਅਮੋਲਕ ਹੈ, ਜਿਹੜਾ ਜੀਵ ਮਾਲਕ ਦਾ ਨਾਮ ਜਪਦਾ ਏ, ਜਿਹੜਾ ਮਾਲਕ ਦਾ ਸਿਮਰਨ ਕਰਦਾ ਏ, ਉਹ ਜੀਵਨ ਪਦਵੀ ਭਾਵ ਕਿ ਬਹੁਤ ਉੱਚੀ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਉਹ ਮਹਾਰਾਜ ਜੀ ਕਹਿੰਦੇ ਆਤਮਿਕ ਅਡੋਲਤਾ ਦੇ ਵਿੱਚ ਟਿਕ ਜਾਂਦਾ, ਅਧਿਆਤਮਿਕ ਮਾਰਗ ਰੂਹਾਨੀਅਤ ਨੂੰ ਮਹਾਰਾਜ ਜੀ ਕਹਿੰਦੇ ਅਪਣਾ ਲੈਂਦਾ ਏ। ਪਰ ਹਰੀ ਦੇ ਨਾਂ ਵਿੱਚ ਜਿਹੜਾ, ਮਾਲਕ ਦੇ ਸਿਮਰਨ ਵਿੱਚ ਜਿਹੜਾ ਜੁੜਦਾ ਹੈ, ਤੇ ਉਹਦਾ ਜੀਵਨ ਮਨ ਤਨ ਨਿਰਮਲ ਸਾਚ ਸੁਆਉ। ਉਹਦਾ ਮਨ ਨਿਰਮਲ ਹੈ, ਉਹਦਾ ਤਨ ਵੀ ਪਵਿੱਤਰ ਹੈ, ਉਹਦਾ ਮਨ ਵੀ, ਉਹਦਾ ਸਰੀਰ ਵੀ ਪਵਿੱਤਰ ਹੈ, ਉਹਦੇ ਸੁਭਾਅ ਦੇ ਵਿੱਚ ਵੀ ਪਵਿੱਤਰਤਾ ਆ ਜਾਂਦੀ ਹੈ, ਉਹਦੇ ਖਿਆਲਾਂ ਦੇ ਵਿੱਚ ਵੀ ਪਵਿੱਤਰਤਾ ਹੈ, ਉਹਦੇ ਫੁਰਨਿਆਂ ਦੇ ਵਿੱਚ, ਉਹਦੇ ਸੋਚਣ ਦੇ ਵਿੱਚ, ਉਹਦੇ ਹਰ ਇੱਕ ਭਾਵ ਕੇ ਹਰ ਇੱਕ ਉਹਦਾ ਗਿਆਨ ਇੰਦਰਾ ਪਵਿੱਤਰ ਹੋ ਜਾਂਦਾ ਏ, ਜਿਹੜਾ ਮਾਲਕ ਦੇ ਸਿਮਰਨ ਵਿੱਚ ਜੁੜ ਗਿਆ। ਮਹਾਰਾਜ ਜੀ ਕਹਿੰਦੇ ਪਵਿੱਤਰ ਹੋਣ ਵਾਸਤੇ, ਇਸ ਜ਼ਿੰਦਗੀ ਨੂੰ ਸਫਲਾ ਕਰਨ ਵਾਸਤੇ ਕਰਨਾ ਕੀ ਪੈਣਾ ਹੈ? ਸਾਹਿਬ ਕਹਿੰਦੇ ਆਠ ਪਹਿਰ ਪਾਰ ਬ੍ਰਹਮ ਧਿਆਈਐ, ਪਰਮੇਸ਼ਰ ਨੂੰ ਜਪਿਆ ਕਰ ਅੱਠੇ ਪਹਿਰ।
ਮੰਜ਼ਿਲ ਤੇ ਬੜੀ ਔਖੀ ਹੈ। ਅੱਠ ਪਹਿਰ ਕਹਿ ਰਹੇ ਨੇ ਮਹਾਰਾਜ ਜੀ, ਚਾਰ ਪਹਿਰ ਦਾ ਦਿਨ ਹੁੰਦਾ ਤੇ ਚਾਰ ਪਹਿਰ ਦੀ ਰਾਤ। ਦਿਨ ਤੇ ਰਾਤ ਦੇ ਵਿੱਚ ਅੱਠ ਪਹਿਰ ਹੁੰਦੇ ਨੇ। ਹੁਣ ਇੱਥੇ ਮਹਾਰਾਜ ਜੀ ਨੇ ਸਾਡੇ ਤੇ ਹੁਕਮ ਲਾਗੂ ਕਰ ਦਿੱਤਾ। ਮਹਾਰਾਜ ਕਹਿੰਦੇ ਅੱਠੇ ਪਹਿਰ ਮਾਲਕ ਨੂੰ, ਪ੍ਰਮਾਤਮਾ ਨੂੰ ਚੇਤੇ ਰੱਖਿਆ ਕਰ। ਔਖੀ ਹੈ ਗੱਲ। ਆਪਣੇ ਅੰਦਰ ਦਾ ਜਿਹੜਾ ਮਨ ਹੈ ਨਾ, ਉਹ ਕੀ ਕਹੇਗਾ ਵੀ ਕੰਮਕਾਰ ਬੜੇ ਹੁੰਦੇ ਨੇ, ਰਾਤ ਨੂੰ ਤੇ ਸੌਣ ਦਾ ਸਮਾਂ ਏ, ਦਿਨੇ ਫਿਰ ਕੰਮ ਧੰਦੇ ਦਾ ਸਮਾਂ ਏ, ਘੜੀ ਦੋ ਘੜੀਆਂ ਹੀ ਮਸਾਂ ਚੇਤੇ ਹੁੰਦਾ ਰੱਬ ਤੇ, ਉਹ ਵੀ ਕਦੇ ਸੁਬਾਹ ਸ਼ਾਮ ਕਦੇ ਚੇਤੇ ਨਹੀਂ। ਮਹਾਰਾਜ ਜੀ ਕਹਿੰਦੇ ਅੱਠੇ ਪਹਿਰ। ਸਾਹਿਬ ਜੀ ਹੁਕਮ ਲਾਗੂ ਕਰ ਰਹੇ ਨੇ, ਕਹਿੰਦੇ ਅੱਠੇ ਪਹਿਰ ਯਾਦ ਰੱਖਿਆ ਕਰ। ਭਾਵ ਕਿ ਇਹ ਨਹੀਂ ਵੀ ਸੌਣਾ ਨਹੀਂ, ਜੇ ਸੌਣਾ ਵੀ ਆ ਨਾ, ਉਹਦੇ ਭੈ ਦੇ ਵਿੱਚ ਹੀ ਸੌਂਇਆ ਕਰ। ਬੋਲੋ ਸਤਨਾਮ। ਜਦੋਂ ਤੂੰ ਪ੍ਰੈਕਟੀਕਲ ਕਰਕੇ ਵੇਖਿਓ ਕਦੇ, ਸੋਹਿਲਾ ਪੜ੍ਹ ਕੇ ਨਾ ਉਹਦੇ ਭੈ ਦੇ ਵਿੱਚ ਸੋਏਗਾ, ਉਹਦੇ ਡਰ ਦੇ ਵਿੱਚ ਸੋਏਗਾ, ਤੈਨੂੰ ਸੁੱਤੇ ਪਿਆਂ ਵੀ ਬੇਕਾਰ ਨਹੀਂ ਸਤਾਉਣਗੇ। ਬੋਲੋ ਸਤਨਾਮ। ਨਹੀਂ ਤਾਂ ਬੜੇ ਇਦਾਂ ਦੇ ਸਰੀਰ ਮਿਲਦੇ ਨੇ ਜਿਹੜੇ ਸੁੱਤੇ ਪਏ ਵੀ ਦੁਖੀ ਰਹਿੰਦੇ ਨੇ। ਫੁਰਨਿਆਂ ਦੇ ਵਿੱਚ ਹੀ ਰਾਤ ਗੁਜ਼ਰ ਜਾਂਦੀ ਹੈ, ਸੁਪਨਿਆਂ ਦੇ ਵਿੱਚ ਰਾਤ ਗੁਜ਼ਰ ਜਾਂਦੀ ਹੈ। ਕੋਈ ਕਹਿੰਦਾ ਭਿਆਨਕ ਆਉਂਦੇ ਨੇ, ਕੋਈ ਕਹਿੰਦਾ ਡਰਾਉਣੇ ਆਉਂਦੇ ਨੇ, ਕੋਈ ਕਿਸੇ ਦੇ ਕੋਈ ਕਿਹੋ ਜਿਹੀ ਸੋਚ ਵਿੱਚ ਸੌਂਦਾ ਏ। ਕਿਤੇ ਮਾਲਕ ਦੀ ਸੋਚ ਵਿੱਚ ਸੌਂ ਕੇ ਵੇਖ, ਉਹਦੀ ਯਾਦ ਵਿੱਚ ਸੌਂ ਕੇ ਵੇਖ, ਨਿਰਲੇਪ ਹੋ ਜਾਏਗੀ ਜ਼ਿੰਦਗੀ। ਕਿਰਤ ਵਿਰਤ ਕਰਦਾ ਕਿ ਉਹਦੀ ਯਾਦ ਵਿੱਚ ਜੁੜ ਕੇ ਕਰਕੇ ਵੇਖ ਕਿਰਤ ਵਿਰਤ। ਮਹਾਰਾਜ ਜੀ ਕਹਿੰਦੇ ਨੇ ਨਾ, ਅਨ ਦਿਨ ਸੋ ਕਿਰਤ ਕਰੀਏ। ਕਹਿੰਦੇ ਕਿਰਤ ਤੇ ਹਰ ਰੋਜ਼ ਕਰਨੀ ਹੈ, ਪਰ ਉੱਠਦਾ ਬਹਿੰਦਾ ਉਹਨੂੰ ਯਾਦ ਰੱਖਿਆ ਕਰ, ਉਹਦਾ ਸਿਮਰਨ ਕਰਿਆ ਕਰ। ਜਦੋਂ ਤੂੰ ਉਹਦਾ ਸਿਮਰਨ ਕਰੇਗਾ ਅੱਠੇ ਪਹਿਰ, ਤੇ ਮਹਾਰਾਜ ਜੀ ਕਹਿੰਦੇ ਇਹ ਕਰਮ ਪੁਰਬਲੇ ਜਨਮਾਂ ਦਾ ਪੂਰਬ ਲਿਖਤ ਹੋਏ ਤਾਂ ਪਾਈਐ। ਇਹ ਪੁਰਬਲੇ ਕਰਮਾਂ ਦੀ ਨਿਸ਼ਾਨੀ ਹੈ, ਜੇ ਤੇਰੇ ਪੁਰਬਲੇ ਕਰਮਾਂ ਦੇ ਲਿਖਤ ਵਿੱਚ ਹੋਏਗਾ ਨਾ ਤਾਂ ਪ੍ਰਾਪਤ ਹੋਏਗੀ। ਸਰਣ ਪਏ ਜਪ ਦੀਨ ਦਿਆਲਾ, ਉਸ ਦਇਆ ਦੇ ਸਾਗਰ, ਰਹਿਮਤਾਂ ਦੇ ਸਾਗਰ ਪਰਮਾਤਮਾ ਦੀ ਸ਼ਰਨ ਵਿੱਚ ਪਏ ਤੇ ਮਾਲਕ ਨੂੰ ਜਪਿਆ ਕਰ, ਟਿਕ ਜਾ ਮਾਲਕ ਦੀ ਸ਼ਰਨ ਵਿੱਚ। ਮਹਾਰਾਜ ਜੀ ਕਹਿੰਦੇ ਨਾਨਕ ਜਾਚੈ ਸੰਤ ਰਵਾਲਾ, ਨਾਨਕ ਤੇਰੇ ਦਰ ਦਾ ਮੰਗਤਾ ਏ।
ਆਪੇ ਨੂੰ ਸੰਬੋਧਨ ਕਰ ਦਿੱਤਾ ਇੱਥੇ ਗੁਰੂ ਨਾਨਕ ਜੀ ਨੇ। ਮਹਾਰਾਜ ਕਹਿੰਦੇ ਐ ਬੇਨਤੀ ਕਰਿਆ ਕਰ, ਹੇ ਮਾਲਕਾ ਜਾਚੈ, ਮੈਂ ਤੇਰੇ ਦਰ ਦਾ ਮੰਗਤਾ ਹਾਂ। ਸੰਤ ਰਵਾਲਾ, ਰੱਬ ਦੇ ਪਿਆਰਿਆਂ ਦੀ ਚਰਨ ਧੂੜ ਮੰਗਦਾ, ਰਾਵਾਲਾ ਮੰਗ ਰਿਹਾ ਹਾਂ, ਕਿਰਪਾ ਕਰ ਮੈਨੂੰ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਦੇ ਦੇ, ਤਾਂ ਤੇ ਤੇਰੇ ਸਿਮਰਨ ਵਿੱਚ, ਬੰਦਗੀ ਦੇ ਵਿੱਚ, ਸਤ ਸੰਗਤ ਦੇ ਵਿੱਚ ਜੁੜੇ ਰਹੀਏ। ਮਾਲਕ ਦੇ ਦਰ ਤੇ ਬੇਨਤੀ ਕਰਦੇ ਰਿਹਾ ਕਰੀਏ, ਫਿਰ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ।